ਹਾਂ ਸਰਦਾਰਨੀ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਘਰ ਪਰਿਵਾਰ, ਬਾਲ ਬੱਚੇ ਸਭ ਠੀਕ ਹੈ?
ਠੀਕ ਹੈ, ਠੀਕ ਹੈ, ਵਧੀਆ ਹੈ। ਤੇ ਇੱਕ ਤਾਂ ਨੱਚਦੀ ਬੜਾ ਘੈਂਟ ਹੈ, ਹੈਂ, ਬੋਲੀ ਪਾ ਪਾ ਕੇ ਮੈਨੂੰ ਨੱਚਦੀ ਸੀ, ਹੈਂ।
ਨੱਚਦੀ ਤਾਂ ਹੈ, ਤੁਸੀਂ ਦੇਖ ਲਿਆ ਸੱਚੀ?
ਤੂੰ ਦੇਖ ਲਿਆ, ਨੱਚਦੀ ਤੇਰੇ ਤਾਂ ਅੰਬ ਵੀ ਬੜੇ ਹੱਲਦੇ ਆ।
ਹਾਏ ਹਾਏ, ਮੈਂ ਤਾਂ ਤੈਨੂੰ ਦਿਖਾਉਣੇ ਸੀਗੇ, ਦੇਖ ਲਏ।
ਹੂੰ। ਦੇਖ ਲਏ ਤੈਂ ਨਾ ਜਦੋਂ ਛੱਜ ਭੰਨਦੀ ਸੀ ਤੈਂ ਤੂੰ ਗੇੜਾ ਦਿੰਦੀ ਸੀ। ਹੂੰ।
ਹੂੰ।
ਜਦੋਂ ਗੇੜਾ ਦਿੰਦੀ ਸੀ ਉਦੋਂ ਗੱਲ ਬਣਦੀ।
ਅੱਛਾ, ਤੇ ਮੇਰੀ ਗੱਲ ਸੁਣ, ਰਿੰਕੂ ਕਿੱਥੇ ਹੈਗੀ?
ਰਿੰਕੂ ਤਾਂ ਇੱਥੇ ਉਹ ਕੰਮ ਜਿਹਾ ਕਰਦੀ ਪਈ, ਚਾਹ ਬਣਾਉਂਦੀ ਸੀ ਤੇ ਮੈਂ ਤਾਂ ਨਾ ਨਾਲੇ ਲੱਡੂ ਲੱਡੂ ਉਹ ਉੱਧਰ ਗਿਆ ਵਾ, ਖੇਤ ਕੰਨੀ ਗਿਆ ਵਾ।
ਅੱਛਾ, ਤੇ ਮੇਰਾ ਜਮਾਈ?
ਉਹ ਨਾ ਲੱਡੂ ਕੀ ਕਹਿੰਦੇ ਆ, ਲੱਡੂ ਜੇ ਆਏ ਸੀ ਨਾ ਵਿਆਹ ਵਾਲੇ।
ਹਾਂ ਹਾਂ।
ਤੇ ਉਹ ਖਾਈ ਜਾਂਦਾ ਸੀ। ਮੈਂ ਤਾਂ ਲੱਡੂ ਖਾਂਦੇ ਖਾਂਦੇ ਤੇਰੀ ਯਾਦ ਆ ਗਈ।
ਹਾਏ ਹਾਏ, ਮਤਲਬ ਲੱਡੂ ਦੇਖ ਕੇ ਤੇ ਲੱਡੂਆਂ ਵਰਗੀ ਤੈਨੂੰ ਰਾਨੀ ਯਾਦ ਆ ਗਈ।
ਹਾਂ।
ਹੈਂ ਸਰਦਾਰ ਜੀ, ਆਪਣੀ ਕੋਈ ਗੱਲਬਾਤ ਬਣ ਸਕਦੀ ਹੈ ਕੋਈ?
ਤੂੰ ਬਣਾਏਂਗੀ ਤਾਂ ਬਣ ਹੀ ਸਕਦੀ ਹੈ।
ਸਹੀ ਗੱਲ ਹੈ, ਉਹ ਗੱਲ ਮੈਂ ਬੋਲੀ ਸਹੀ ਪਾਈ ਸੀ, ਕੁੜਮਾ ਕੁੜਮ ਕੁੜਮਣੀ ਵਰਤਣਗੇ, ਹੈਂ ਵਿਚੋਲੇ ਦੇਖ ਕੇ ਤਰਸਣਗੇ।
ਨਹੀਂ ਤੇਰਾ ਮੇਰੇ ਤੇ ਤੂੰ ਮੈਨੂੰ ਇਹ ਦੱਸ ਵੀ ਤੂੰ ਮੇਰਾ ਇੱਕ ਕ੍ਰਸ਼ ਬਣ ਗਈ ਕਿ ਕਿਵੇਂ ਬਣ ਗਈ, ਤੂੰ ਮੈਨੂੰ ਦੱਸ।
ਮੇਰਾ ਮੇਰਾ ਤਾਂ ਬੜਾ ਦਿਲ ਆਇਆ ਤੇਰੇ ਤੇ। ਹੂੰ, ਮੈਂ ਕਿਹਾ ਮੇਰਾ ਫੌਜੀ ਮੇਰਾ ਫੌਜੀ ਕੁੜਮ ਤਾਂ ਬੜਾ ਸੋਹਣਾ ਹੈਗਾ, ਇੰਨਾ ਗੱਭਰੂ ਜਵਾਨ।
ਹਾਂ।
ਤੇਰੀਆਂ ਤਾਂ ਮੈਨੂੰ ਮੁ- ਮੁੱਛਾਂ ਕੀਲ ਕੇ ਲੈ ਗਈਆਂ, ਕੀਲ ਹੀ ਦਿੱਤਾ।
ਅੱਛਾ। ਅੱਛਾ ਕਿ ਮੈਂ ਵੀ ਮੁੱਛਾਂ ਦੇ ਨਾ ਪਤਾ ਕੀ ਲਾਉਣਾ ਅੱਜ ਕੱਲ੍ਹ?
ਹਾਂ।
ਮੈਂ ਮੁੱਛਾਂ ਤੇ ਹੁਣ ਇੱਕ ਹੀ ਚੀਜ਼ ਲਾਉਣੀ ਹੈ, ਮੈਂ ਤੇਰਾ ਲੁਬਰੀਕੇਟ ਹੀ ਲਾਉਣਾ ਹੁਣ ਜਦੋਂ ਚਾਰ ਦੀ ਫਾੜੀ ਤੇ ਪਹੁੰਚੂਗਾ।
ਉਹ ਕੀ ਹੁੰਦਾ ਹੈਗਾ, ਹੈਂ ਸਰਦਾਰ ਜੀ?
ਲੁਬਰੀਕੇਟ। ਅੱਛਾ, ਤੂੰ ਅਨਪੜ੍ਹ, ਇੰਨੀ ਅਨਪੜ੍ਹ ਵੀ ਹੈ ਨਹੀਂ, ਮੈਨੂੰ ਦਸ ਬਾਰਾਂ ਤਾਂ ਪੜ੍ਹੀ ਹੋਏਗੀ ਤੂੰ।
ਹਾਂ, ਉਸ ਜ਼ਮਾਨੇ ਦੀਆਂ ਕੀਤੀਆਂ ਹੋਈਆਂ ਦਸ ਬਾਰਾਂ ਦਸ ਬਾਰਾਂ ਤਾਂ ਮੈਂ ਹਿੰਦੀ ਦੀ, ਮੈਨੂੰ ਪੰਜਾਬੀ ਦੀ ਟੀਚਰ ਰੱਖਿਆ ਵੀ ਹੈਗਾ ਸਰਕਾਰੀ ਸਕੂਲ 'ਚ।
ਅੱਛਾ।
ਉਹ ਅਧਿਆਪਿਕਾ ਆਈ ਨਹੀਂ ਸੀ, ਉਹਦੀ ਥਾਂ 'ਤੇ ਮੈਨੂੰ ਰੱਖਿਆ ਸੀ ਕਿੰਨਾ ਚਿਰ।
ਅੱਛਾ।
ਸਮਝ ਗਈ ਮੈਂ ਲੁਬਰੀਕੇਟ ਕਿਹੜਾ ਕਹਿੰਦੇ ਹੋ ਤੁਸੀਂ, ਲੋਸ਼ਨ ਜਾਂ ਉਹ ਮਲਾਈ ਜੀ।
ਮਲਾਈ ਜਦੋਂ ਆਪਾਂ ਮੰਨ ਲਓ ਜੋ ਚਾਰ ਦੀ ਫਾੜੀ ਚਟਾਈ ਹੈ ਕਦੇ ਕਿ ਚਾਰ ਦੀ ਫਾੜੀ ਸਰਦਾਰ ਨੇ ਚੱਟੀ ਹੈ ਕਦੇ?
ਨਾ, ਇਹ ਤਾਂ ਨਾ ਤੇ ਤੇਰੇ ਇਹ ਬਾਈ ਜੀ ਤਾਂ ਬਾਹਲੇ ਹੋਰ ਹਿਸਾਬ ਦੇ ਸੀ, ਔਕੜ ਖੋਰੀ ਜਿਹੇ, ਤਾਂ ਨਹੀਂ ਪਤਾ ਨਹੀਂ ਜਵਾਕ ਜਿਹੇ ਕਿਵੇਂ ਹੋ ਗਏ।
ਜਦੋਂ ਅੱਛਾ। ਅੱਛਾ ਅੱਛਾ। ਇਹ ਤਾਂ ਮਤਲਬ ਇਹ ਤਾਂ ਮਤਲਬ ਕਹਿੰਦਾ ਪੂਰੇ ਲੀੜੇ ਵੀ ਨੀ ਲਾਹੁੰਦਾ ਹੋਣਾ।
ਹਮ, ਤਾਂ ਹੀ ਬਸ ਰਿੰਕੂ ਤੇ ਆਹ ਸੋਨਾ ਨਹੀਂ ਹੋਣਾ ਸੀਗਾ, ਇਹ ਹੋ ਗਈਆਂ ਤੇ ਉਦੋਂ ਬਾਅਦ ਬਸ।
ਹੂੰ।
ਹੂੰ। ਹੋਰ?
ਬਸ ਠੀਕ ਹੈ। ਮੈਂ ਲੁਬਰੀਕੇਟ ਪਤਾ ਕਿਵੇਂ, ਜਿਵੇਂ ਮੰਨ ਲਾ ਹੁਣ ਆਪਾਂ ਸਾਰੇ ਜਿਹੜੇ ਵੀ ਆਰ ਉਸ ਨੂੰ ਰਿਮੂਵ ਕਰਨ ਤੋਂ ਬਾਅਦ ਜੋ ਅਚਾਰ ਦੀ ਫਾੜੀ ਦੇ ਉੱਪਰ ਜਦੋਂ ਆਪਾਂ ਜੀਭ ਲਾਉਂਦੇ ਦੋਨਾਂ ਪਾਸਿਆਂ ਤੇ, ਦੋਨੋਂ ਜਿਹੜੇ ਪਾਸੇ ਫਾੜੀਆਂ ਹੁੰਦੀਆਂ ਨੇ, ਦੋਨਾਂ ਪਾਸੇ ਉੱਤੋਂ ਦੀ ਉੱਤੋਂ ਦੀ ਐਂ ਗੋਲ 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 ਜੀਭ ਘੁਮਾ ਕੇ।
ਅੱਛਾ ਅੱਛਾ। ਹੈਂ ਸਰ ਹੈਂ ਸਰਦਾਰ ਜੀ, ਤੁਸੀਂ ਵੀ ਪੂਰੇ ਸ਼ੌਕੀਨੀ ਹੋ ਫਿਰ, ਹੈਂ?
ਹਾਂ, ਮੇਰੀ ਗੱਲ ਤਾਂ ਸੁਣ, ਤੇ ਅਚਾਰ ਦੀ ਫਾੜੀ ਦੇ ਬਾਹਰ ਬਾਹਰ ਦੀਆਂ ਜੀਭ ਘੁਮਾ ਕੇ, ਜੀਭ ਘੁਮਾ ਕੇ, ਉਹ ਵਾਲ ਵੂਲ ਮਤਲਬ ਸਾਫ਼ ਹੋਣ ਸਾਰੇ ਹਨਾ, ਘੁਮਾ ਕੇ ਘੁਮਾ ਕੇ ਤੇ ਮੁੜ ਕੇ ਬਾਅਦ ਦੇ ਵਿੱਚ ਨਾ ਜੀਭ ਨੂੰ ਵਿੱਚ ਪਾ ਦੇ ਉਹਦੇ, ਜਿਹੜਾ ਵਿਚਾਲੇ ਫਾੜੀ ਵਾਲਾ ਹੁੰਦਾ।
ਹਾਏ ਸਰਦਾਰ ਜੀ, ਤੁਸੀਂ ਤਾਂ ਨਾ ਬਸ।
ਹਾਂ, ਤੇ ਉਸ ਤੋਂ ਬਾਅਦ ਕੀ ਹੁੰਦਾ ਨਾ, ਜੀਭ ਵਿੱਚ ਪਾ ਕੇ ਉਹਦੇ 'ਚ ਘੁਮਾਉਂਦਾ ਰਹੇ, ਘੁਮਾਉਂਦਾ ਰਹੇ।
ਨਹੀਂ, ਤੁਸੀਂ ਤਾਂ ਤੁਸੀਂ ਤਾਂ ਉਹ ਗੱਲ ਕਰਤੀ ਕਿ ਵੀ ਜੋ ਮਾਰ ਮਾਰ ਕੇ ਜਿਉਣਾ ਜਿਉਂਦੀ ਕਰਨਾ ਹੈ।
ਉਦੋਂ ਮੁੜ
ਪਹਿਲਾਂ ਮੈਨੂੰ ਮਾਰ ਮਾਰ ਕੇ ਫਿਰ ਮੈਨੂੰ ਜਿਉਂਦੀ ਕਰੋਗੇ ਤੁਸੀਂ, ਤੜਫਾਉਂਗੇ ਪਹਿਲਾਂ ਤਾਂ, ਫਿਰ ਕੋਈ ਤੜਫਾ ਤਰਸਾ ਕੇ ਕੋਈ ਮਾੜਾ ਮੋਟਾ ਮੇਰੇ ਹਿੱਸੇ ਕੋਈ ਚੀਜ਼ ਪੰਤੀ ਦਓਗੇ।
ਹਾਂ ਹਾਂ ਹਾਂ।
ਹੂੰ।
ਉਦੋਂ ਬਾਅਦ ਜਦੋਂ ਉਹਨੂੰ ਚੱਟੀ ਜਾਵਾਂਗੇ, ਮਿੰਟ ਕੁ ਬਾਅਦ ਉਹਦੇ ਅੰਦਰੋਂ ਨਾ ਇੱਕ ਲੁਬਰੀਕੇਟ ਰਿਲੀਜ਼ ਹੁੰਦਾ ਜਿਹੜਾ, ਤੇ ਉਹ ਓਸੋ ਵੀ ਕਹਿੰਦਾ ਹੁੰਦਾ ਉਸ ਬਾਰੇ, ਓਸੋ ਵੀ ਕਹਿੰਦਾ ਹੁੰਦਾ ਵੀ ਉਹ ਇੱਕ ਔਰਤ ਨਾ ਇੱਕ ਛੱਡਦੀ ਹੁੰਦੀ ਹੈ, ਹਾਰਮੋਨ ਛੱਡਦੀ ਹੁੰਦੀ ਹੈ, ਉੱਥੋਂ ਪਤਾ ਲੱਗ ਜਾਂਦਾ ਵੀ ਉਹ ਹੁਣ ਰੈਡੀ ਹੈ, ਵੀ ਹੁਣ ਤੁਸੀਂ ਆਪਦਾ ਜੋ ਵੀ ਚੰਗਾ ਮਾੜਾ ਕੰਮ ਕਰਨਾ ਜਿਹੜਾ ਕਰ ਲਓ।
ਚੰਗਾ ਮਾੜਾ ਥੋੜ੍ਹੀ ਹੁੰਦਾ ਸਰਦਾਰ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤਾਂ ਚੰਗਾ ਹੁੰਦਾ, ਦੇਖਿਓ ਤਾਂ ਸਹੀ, ਜਦੋਂ ਆਪਾਂ ਕੰਮ ਕੀਤਾ ਤਾਂ ਦੇਖਿਓ ਕਿੰਨਾ ਕੁਛ ਚੰਗਾ ਚੰਗਾ ਹੋਊਗਾ।
ਉਹ ਤਾਂ ਮੈਂ ਦੱਸਦਾ ਵੀ ਆਸਮਾਨ ਵੀ ਝੁਕ ਜਾਊਗਾ, ਝੁਕ ਝੁਕ ਕੇ ਸਲਾਮ ਕਰੂਗਾ, ਦੇਖੀ ਉਸ ਟਾਈਮ ਜਿਹੜਾ ਪੂਰੇ ਯੂਨੀਵਰਸ ਦੇ ਵਿੱਚ ਨਾ ਇੱਕ ਏਦਾਂ ਦਾ ਨਾਦ ਗੂੰਜੂਗਾ ਉਸ ਟਾਈਮ, ਜਦੋਂ ਆਪਣੇ ਦੋਨਾਂ ਦਾ ਮਹਾ ਮਿਲਨ ਹੋਊਗਾ ਜਦੋਂ।
ਕਦੋਂ ਹੋਊਗਾ ਫਿਰ ਸਰਦਾਰ ਜੀ, ਦੱਸੋ ਨਾ।
ਜਦੋਂ ਮੇਰੀ ਸਰਦਾਰਨੀ ਮੇਰੇ ਨਾਲ ਮਹਾ ਮਿਲਨ ਕਰਨ ਵਾਸਤੇ ਆਊਗੀ, ਉਦੋਂ ਹੀ ਹੋਊਗਾ।
ਅੱਛਾ ਜੀ।
ਉਦੋਂ ਨਾ ਜਦੋਂ ਆਪਣਾ ਮਹਾ ਮਿ-
ਤੇ ਫਿਰ ਮੈਂ ਮੈਂ ਕਿਹੜੀ ਛੋਟੀ ਥੇੜੀ ਆ ਜਾਂਦੀ ਹਾਂ ਵੀ ਇੱਧਰ, ਫਿਰ ਚੱਲਾਂਗੇ ਆਪਾਂ ਮਾਨਸਾ। ਹੈਂ?
ਮਾਨਸਾ ਨੀ ਜਾਂਦੇ ਯਾਰ, ਖੰਡ ਮੇਰੀਏ ਆਪਾਂ।
ਬਰਨਾਲੇ ਬਰਨਾਲੇ।
ਨਾ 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 ਨਾ, ਆਪਣੇ ਨਾ ਜਿਹੜਾ ਸਰਦੂਲਗੜ੍ਹ ਮੰਡੀ ਨੀ, ਨਾਲੇ ਛੋਟੀ ਮੰਡੀ ਹੈ ਉੱਥੇ ਮੈਂ ਨਾ, ਨਾ ਨਾ ਸਰਦੂਲਗੜ੍ਹ।
ਸੰਗਰੂਰ। ਅੱਛਾ।
ਤੇ ਉੱਥੇ ਆਪਾਂ ਚੱਲਦੇ ਆਂ, ਤੇ ਉੱਥੇ ਆਪਾਂ ਜਾ ਕੇ ਨਾ ਕੋਈ ਉੱਥੋਂ ਦੀ ਸੈਟਿੰਗ ਬਿਠਾਉਂਦੇ ਹਾਂ ਉੱਥੇ ਨਾ ਆਪਣਾ।
ਸਰਦੂਲਗੜ੍ਹ ਤਾਂ ਦੂਰ ਬਾਹਲਾ ਪੈ ਜਾਊ, ਸੰਗਰੂਰ ਆ ਜਾਂਦੇ।
ਸੰਗਰੂਰ ਕਿਵੇਂ ਦੂਰ ਪਊ ਆਪਾਂ ਤੋਂ? ਆਪਾਂ ਡਸਕੇ ਤੋਂ ਕਿੰਨਾ ਕੁ ਨੇੜੇ ਤਾਂ ਹੈਗਾ। ਬੁਢਲਾਡੇ ਆ ਜਾਈਏ, ਸਰਦੂਲਗੜ੍ਹ ਆ ਜਾਈਏ, ਬਰੋਬਰ ਤਾਂ ਹੈਗਾ। ਤੁਸੀਂ ਉੱਥੋਂ ਚੜਾਉਣਾ ਮੈਂ ਤੁਹਾਨੂੰ।
ਠੀਕ ਹੈ।
ਹੈਂ?
ਠੀਕ ਹੈ, ਕੋਈ ਨਹੀਂ, ਤੁਹਾਡੇ ਵਕਤ।
ਮੈਂ ਮੈਂ ਤੈਨੂੰ ਗੱਲ ਸੁਣ ਵੀ ਜਿਸ ਟਾਈਮ ਤੂੰ ਹੁਣ।
ਮੈਂ ਤਾਂ ਫਿਰ ਮੇਰੀ ਗੱਲ ਸੁਣੋ, ਮੈਂ ਤਾਂ ਕਹੂੰਗੀ ਵੀ ਮੇਰੀ ਸਹੇਲੀ ਦੇ ਮੁੰਡੇ ਦਾ ਵਿਆਹ ਹੈਗਾ, ਮੈਂ ਤਾਂ ਵਿਆਹ ਤਾਂ ਕਹਿ ਕੇ ਆ ਜਾਊਂਗੀ।
ਅੱਛਾ।
ਹਮ।
ਦੇਖ ਲਾ ਹੁਣ ਤੂੰ ਜਿਵੇਂ ਤੂੰ ਕਰਨੀ ਆ ਉਸ ਹਿਸਾਬ ਨਾਲ ਤੇਰੀ ਮਰਜ਼ੀ ਆ, ਹੁਣ ਤੂੰ ਕਿਵੇਂ ਕਰਨੀ ਕਿਵੇਂ ਨਹੀਂ ਕਰਨੀ, ਹੁਣ ਤੇਰੇ ਤੇ।
ਫਿਰ ਇਹ ਉਵੇਂ ਤਾਂ ਹੀ ਮੈਂ ਕਹਿੰਦੀ ਹਾਂ ਵੱਡੇ ਸ਼ਹਿਰ ਜਾਂਦੇ ਹਾਂ ਜੇ ਉੱਥੇ ਆਪਾਂ ਚਾਰ ਪੰਜ ਦਿਨ ਰਹਿ ਤਾਂ ਲਵਾਂਗੇ।
ਹੂੰ।
ਹੂੰ।
ਹਾਂ, ਸਹੀ ਹੈ।
ਠੀਕ ਹੈ ਫਿਰ, ਹੈਂ।
ਤਾਂ ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਹੋ ਜਾ ਤਿਆਰ ਤੇ ਸੂਟ ਉਹੀ ਪਾਉਣਾ ਜਿਹਦੇ ਗਿੱਧਾ ਪਾਉਂਦੀ ਪਾਉਂਦੀ ਤੂੰ ਅੰਬ ਦਿਖਾਉਂਦੀ ਸੀ ਮੈਨੂੰ।
ਹਮ, ਠੀਕ ਹੈ, ਉਹ ਵੀ ਪਾ ਲਵਾਂਗੇ।
ਫੇਰ ਵੇਖੀ ਇਹ ਇਹ ਇਹੋ ਜਿਹਾ ਦਿਨ
ਉਹੇ ਉਹੇ ਜਿਹੇ ਉਹੇ ਜਿਹੇ ਪੰਜ ਸੱਤ ਹੋਰ ਸਮਾ ਲੈਂਦੀ ਹਾਂ।
ਲੈ ਪੰਜ ਸੱਤ ਹੋਰ ਸਮਾਨ ਲਈ, ਮੇਰੀ ਗੱਲ ਸੁਣ, ਇਹੋ ਜਿਹਾ ਮਹਾ ਮਹਾ ਮਿਲਣ ਕਰਾਂਗੇ ਕਪੂਰੇ ਦੇਵੀ ਦੇਵਤੇ ਦਾਨਵ ਸ਼ੁੰਭ ਨਿਸ਼ੁੰਭ ਸਾਰਾ ਜਿੰਨਾ ਵੀ ਯੂਨੀਵਰਸ ਆ ਸਾਰਾ ਇਕੱਠਾ ਹੋ ਜਾਊ ਆਪਣੇ ਕੋਲੇ।
ਹਮ, ਚੱਲ ਫਿਰ ਗੱਲਾਂ ਹੀ ਕਰੀ ਜਾਏਂਗਾ, ਗੱਲਾਂ ਨਾਲ ਹੀ ਸਰਨਾ ਕਿ ਕੁਛ ਕਰੇਂਗਾ ਵੀ?
ਚੱਲ ਠੀਕ ਹੈ, ਤੂੰ ਫੋਨ ਕੱਟ ਫਿਰ, ਤੂੰ ਆ ਤਿਆਰ ਹੋ ਕੇ। ਠੀਕ ਹੈ।